ਕਦੀ ਕਾਦੇ ਵਾਸਤੇ ਕਦੀ ਕਾਦੇ ਵਾਸਤੇ ਕਦੀ ਮੁੰਡੇ ਵਾਸਤੇ ਕਦੀ ਕਿਸ ਕਾਲ ਤੋਂ ਮਤਲਬ 2 ਮਹੀਨੇ ਬਾਅਦ ਕੁੜੀ ਨਾਲ ਝਗੜਾ ਕਰੇ ਕੁੜੀ ਨੂੰ ਰਖੜੀ ਬੰਨਣ ਤਾਂ ਕਰਨੀ ਆਣ ਦਿੱਤਾ ਇਹਨਾਂ ਨੂੰ ਮੁੰਡਾ ਹੋਵੇ ਮੁੰਡਾ ਨਹੀਂ ਹੁੰਦਾ ਫਿਰੇ ਲਟੋਰ ਚੱਲਣ ਲਈ ਮਾਰਦਾ ਜੀ ਬਹੁਤ ਮਾਰ ਕਰਾਈ ਕਰਦਾ ਇਹਦਾ ਕਿਸੇ ਹੋਰ ਜਨਾਨੀ ਨਾਲ ਰਿਲੇਸ਼ਨ ਹੈ ਇਸ ਵਿਆਹੀਤੀ ਦੇ ਮਾਪੇ ਇੰਨੇ ਮਜਬੂਰ ਅਤੇ ਬੇਬਸ ਹੋ ਗਏ ਕਿ ਉਹ ਆਪਣੀ ਧੀ ਨੂੰ ਚਾਹ ਕੇ ਵੀ ਘਰ ਦੇ ਵਿੱਚ ਰੱਖ ਨਹੀਂ ਪਾਏ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਧੀ ਨੂੰ ਵੀ ਕਹਿੰਦੇ ਰਹੇ ਕਿ ਸਭ ਕੁਝ ਛੱਡ ਕੇ ਵਾਪਸ ਆਪਣੇ ਪੇਕੇ ਘਰ ਦੇ ਵਿੱਚ ਆ ਕੇ ਰਹਿਣ ਲੱਗ ਪਵੇ ਪਰ ਉਹ ਚਾਹੁੰਦੀ ਸੀ ਕਿ ਆਪਣੇ ਦੋ ਮਾਸੂਮ ਧੀਆਂ ਨੂੰ ਉਸਦੇ ਪਿਓ ਅਤੇ ਦਾਦਕਿਆਂ ਦਾ ਪਿਆਰ ਮਿਲੇ ਪਰ ਦੂਸਰੇ ਪਾਸੇ ਇਹਨਾਂ ਮਾਸੂਮ ਬੱਚੀਆਂ ਦੇ ਪਿਓ ਨੇ ਕਿਸੇ ਗੱਲ ਦੇ ਬਾਰੇ ਵੀ ਨਹੀਂ ਸੋਚਿਆ ਤੇ ਉਹਨਾਂ ਦੀ ਮਾਂ ਹੀ ਉਹਨਾਂ ਦੇ ਕੋਲੋਂ ਖੋ ਲਈ ਕਰਦੇ ਹਾਲਾਤ ਇਸ ਸਮੇਂ ਵੱਧ ਤੋਂ ਵੱਧਰ ਹੋ ਚੁੱਕੇ ਨੇ ਇਸ ਮੌਕੇ ਤੇ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਮੁੰਡੇ ਵਾਲਿਆਂ ਤੇ ਕਈ ਇਲਜ਼ਾਮ ਲਗਾਏ ਗਏ ਤੇ ਨਾਲ ਹੀ ਕਿਹਾ ਗਿਆ ਕਿ ਮੁੰਡੇ ਦਾ ਕਿਤੇ ਹੋਰ ਚੱਕਰ ਚੱਲ ਰਿਹਾ ਹੈ ਹੋ ਸਕਦਾ ਹੈ ਜਿਸ ਦੇ ਚਲਦੇ ਹੋਏ ਉਸਨੇ ਆਪਣੀ ਪਤਨੀ ਦੇ ਨਾਲ ਇੰਝ ਕੀਤਾ ਨਾਲ ਹੀ ਉਸ ਦਾ ਪੂਰਾ ਸਹੁਰਾ ਪਰਿਵਾਰ ਧੀ ਦੇ ਨਾਲ ਕਿਸ ਤਰ੍ਹਾਂ ਕੁੱਟਮਾਰ ਕਰਦਾ ਸੀ ਇਸ ਨੂੰ ਲੈ ਕੇ ਵੀ ਉਸਤੇ ਪੇਕੇ ਪਰਿਵਾਰ ਨੇ ਪਿਤਾ ਸਮੇਤ ਰਿਸ਼ਤੇਦਾਰਾਂ ਦੇ ਵੱਲੋਂ ਸਭ ਕੁਝ ਦੱਸਿਆ ਗਿਆ ਹੈ ਦੱਸਦੀ ਹੈ ਕਿ ਇਹ ਘਟਨਾ ਬਰਨਾਲਾ ਵਿਖੇ ਵਾਪਰੀ ਹੈ ਜਿੱਥੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਪਰਿਵਾਰਿਕ ਮੈਂਬਰ ਇਨਸਾਫ ਦੀ ਗੁੰਹਾਰ ਲਗਾ ਰਹੇ ਨੇ ਪੁਲਿਸ ਦਾ ਵੀ ਇਹੀ ਕਹਿਣਾ ਹੈ ਕਿ ਜਾਂਚ ਪੜਤਾਲ ਕੀਤੀ ਜਾਵੇਗੀ ਜੋ ਕੁਝ ਵੀ ਇਸ ਦੇ ਵਿੱਚ ਸਾਹਮਣੇ ਆਵੇਗਾ ਉਸ ਦੇ ਆਧਾਰ ਤੇ ਕਾਰਵਾਈ ਕਰਨ ਤੋਂ ਬਾਅਦ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜ਼ਰੂਰ ਦਿੱਤੀ ਜਾਵੇਗੀ ਇਸ ਮੌਕੇ ਤੇ ਮਾਪਿਓ ਨੇ ਕੀ ਕਿਹਾ ਸੁਣਦੇ ਹਾਂ ਤੇ ਵਾਹ ਓਏ ਅੱਜ ਤੂੰ ਕਿੰਨਾ ਸਾਲ ਹੋ ਗਿਆ ਦੇ ਰੋਦੀ ਨੂੰ ਓ ਮੈਂ ਤਾਂ ਸਮਝਾਦੀ ਆਂਦੀ ਆ ਫੇਰ ਵੀ ਤੀ ਆ ਕੇ ਐਨੇ ਤੇਰੀ ਓ ਮੈਂ ਕਿਾ ਛੱਡ ਦੇ ਕਹਦੀ ਮੈਂ ਨਹੀਂ ਛੱਡਦੀ ਓ ਮੇਰਾ ਬਿਆਨ ਲੈ ਕੇ ਹੁਣ ਕੀ ਕਰੋਗੇ ਤੁਸੀਂ ਵੀਰੇ ਇਹਨੇ ਮੁੰਡੇ ਨੇ ਮੇਰੀ ਭੈਣ ਦਾ ਗਲਾ ਕੀ ਠੀਕ ਐ ਤੇ ਇਹਨੇ ਪਹਿਲਾਂ ਮੇਰੀ ਭੈਣ ਨਾਲ ਮਾਰਕੁੱਟ ਕੀਤੀ ਐ ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਸਾਨੂੰ 9 ਸਾਲ ਨੂੰ ਵਿਆਹ ਕਿਤੇ ਨੂੰ ਇਹਨੇ ਇੱਕ ਦਿਨ ਮੇਰੀ ਭੈਣ ਖੁਸ਼ ਨਹੀਂ ਰੱਖਿਆ ਮਾਰਕੁੱਟ ਕਰਕੇ ਅਸੀਂ ਕਈ ਵਾਰ ਸਮਝੌਤਾ ਕਰਤੇ ਆ ਵੀ ਤਾਂ ਜੋ ਸਾਡੀ ਭੈਣ ਨਾਲ ਜੋ ਵੀ ਬੱਚਿਆਂ ਦੇ ਖਾਤਰ ਅਸੀਂ ਇਹਦੇ ਨਾਲ ਭੇਜ ਦੇ ਰਹੇ ਆ ਸਾਡੇ ਨੇ ਮੰਨਤਾ ਕਰੀਆ ਇਹਨਾਂ ਨੇ ਆਕੇ ਇਹਦੀ ਭੈਣ ਜਿਹੜੀ ਉਹ ਹਾਲੇ ਤੱਕ ਨਹੀਂ ਪਹੁੰਚੀ ਉਹਦੇ ਸਮਝੌਤੇ ਨਾਲ ਅਸੀਂ ਪਹਿਲਾਂ ਵੀ ਤੋਰੀ ਸੀਗੀ ਠੀਕ ਐ ਤੇ ਹੁਣ ਇਹ ਮੁੰਡੇ ਨੇ ਕੱਲ ਦੇ ਪਰਸੋਂ ਨੂੰ ਮਾਰਕੁੱਟ ਕੀਤੀ ਮਾਰਕੁੱਟ ਕਰਕੇ ਅੰਦਰ ਹੀ ਮਾਰ ਕੇ ਪੁੰਡਾ ਲਾ ਕੇ ਆ ਗਿਆ ਵਾ ਠੀਕ ਹੈ ਤੇ ਸਾਨੂੰ ਦੱਸਿਆ ਤੱਕ ਨਹੀਂ ਗਿਆ ਹੈਗਾ ਸਾਨੂੰ ਮਾਸੀ ਸਾਡੇ ਨੇ ਇੱਥੇ ਰਹਿੰਦੇ ਆ ਲੋਕਲ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸ ਬੁਲਾਇਆ ਸਾਨੂੰ ਇਸ ਇਹਨਾਂ ਦੀ ਮੰਗ ਸੀ ਬਿਮਾਰ ਕੁੱਟ ਕਰਦੇ ਸੀ ਵੀ ਸਾਨੂੰ ਕੁਛ ਵੱਡੇ ਆਟਮਾ ਦੇਣ ਕਿਉਂ ਸਾਡੇ ਅਸੀਂ ਗਰੀਬ ਬੰਦੇ ਆ ਸਾਡੇ ਜਿੰਨੀ ਕੁ ਜਾਇਸ ਸੀਗੇ ਅਸੀਂ ਦਿੱਤਾ ਇਹਨਾਂ ਨੂੰ ਇਹਨਾਂ ਦੀ ਮੰਗਾਂ ਵੱਧੀਆਂ ਗਈਆਂ ਨੇ ਇਹਦੀ ਮਾਂ ਨੇ ਵੀ ਸਾਡੀ ਧੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਪੂਰੇ ਪਰਿਵਾਰ ਨੇ ਸਾਡੇ ਨੂੰ ਸਾਡੀ ਕੁੜੀ ਦੀ ਅੱਜ ਇਹਨਾਂ ਨੇ ਜਾਨ ਲੈ ਲਈ ਹੈ ਪਰसों ਦਾ ਹੋਣਾ ਇਹਨਾਂ ਨੇ ਕੁੜੀ ਨੂੰ ਦਾਖਲ ਕੀਤਾ ਆ ਇੱਥੇ ਕਹਿੰਦੇ ਨੇ ਵੀ ਇੱਥੇ ਕੁੜੀ ਠੀਕ ਹੋ ਜੂਗੀ ਠੀਕ ਹੋ ਜੂਗੀ ਤਿੰਨ ਦਿਨ ਹੋ ਗਏ ਕੁੜੀ ਵੀ ਅੰਦਰ ਪਈ ਹੋਈ ਹੈ ਕੋਈ ਇਹਨਾਂ ਨੇ ਕੋਈ ਉਹਨਾਂ ਦੀ ਉਹ ਨਹੀਂ ਕੀਤੀ ਕਾਰਵਾਈ ਨਹੀਂ ਕੀਤੀ ਕੁੜੀ ਦੀ ਵੀ ਕੁੜੀ ਤਿੰਨ ਦਿਨ ਹੋ ਗਏ ਨਾ ਹਸਪਤਾਲ ਦੇ ਵਿੱਚ ਪਈ ਆਜ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਜੀ ਫਾ ਕੁੜੀ ਨੂੰ ਫਾਂਸੀ ਦੇ ਕੇ ਮਾਰਿਆ ਗਿਆ ਵੇ ਕੁੜੀ ਦੀ ਮੈਂ ਨਣਾ ਭਾਬੀ ਆ ਇਹ ਮੇਰੀ ਨੰਦ ਹੈ ਮੈਂ ਮਾਪੂਆ ਦੀ ਨੂੰ ਆ ਇਹਨਾਂ ਦੀ ਮੰਗ ਇਹਨਾਂ ਦੀ ਇੱਕ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਉਮਰ ਕੈਦੀ ਸਜ਼ਾ ਦਿੱਤੀ ਜਾਵੇ ਸਾਡੀ ਕੁੜੀ ਨੂੰ ساری ਉਮਰ ਇਹ 15 14 15 ਸਾਲ ਹੋ ਗਏ ਨੇ ਕੁੜੀ ਨੂੰ ਇਹ ਕੁੜੀ ਨੂੰ ਕਦੀ ਇਹਨਾਂ ਨੇ ਕੋਈ ਸੁੱਖ ਨਹੀਂ ਦਿੱਤਾਗਾ ਮਾਰ ਕਟਾਈਆ 14 15 ਸਾਲ ਹੋ ਗਏ ਮਾਰ ਕਟਾਈਆ ਹੀ ਹੋ ਰਿਹਾ ਹੈ ਜੱਤੀ ਕੁੜੀ ਵਿਆਹੀ ਗਈ ਹੈ ਕਦੀ ਕਾਦੇ ਵਾਸਤੇ ਕਦੀ ਕਾਦੇ ਵਾਸਤੇ ਕਦੀ ਮੁੰਡੇ ਵਾਸਤੇ ਕਦੀ ਕਿਸ ਕਾਲ ਤੋਂ ਮਤਲਬ 2 ਮਹੀਨੇ ਬਾਅਦ ਕੁੜੀ ਨਾਲ ਝਗੜਾ ਕਰੇ ਕੁੜੀ ਨੂੰ ਰਖੜੀ ਬੰਨਣ ਤਾਂ ਕਰਨੀ ਆਣ ਦਿੱਤਾ ਇਹਨਾਂ ਨੇ ਆਈ ਨਹੀਂ ਕੋਈ ਰਖੜੀ ਬੰਨਣ ਤਾਂ ਕੁੜੀ ਨੂੰ ਨਹੀਂ ਆਂਤਾ ਰਖੜ ਕੁੜੀ ਫੇਰ ਚੁੱਪ ਕਰਕੇ ਬੈਗੀ ਲੜਾਈ ਕਲੇਸ਼ ਬਚਨ ਦੀ ਇਹਨਾਂ ਤੋਂ ਸਾਡੀ ਮੰਗ ਇਹ ਹੀ ਹੈ ਬਸ ਇਹਨਾਂ ਨੂੰ عمر ਕੈਦ ਸਜ਼ਾ ਦਿੱਤੀ ਜਾਵੇ ਬਸ ਦੋਸ਼ੀ ਇਹ ਕਿਨਾਂ ਦਾ ਸੋਹਰਾ ਜੀ ਹੈ ਸੱਸੇ ਘਰ ਵਾਲਾ ਵੇ ਦੇਵਰ ਜੇਠ ਸਭ ਹੈਗੇ ਨੇ ਇਹਨਾਂ ਦੇ ਨਨਾਨਾ ਨੇ ਦੋਈਆ ਵੀ ਹੈ ਮੇਰਾ ਨਾਮ ਅਮਰਜੀਤ ਸਿੰਘ ਹੈ ਮੇਰੀ ਬੇਟੀ ਹੈ ਜੀ ਇੱਥੇ ਵਿਆਹੀ ਤਕਰੀਬਨ 11-12 ਸਾਲ ਪਹਿਲੇ ਵਿਆਹੀ ਸੀ ਮੈਂ ਤੇ ਉਸ ਤੋਂ ਬਾਅਦ ਇਹਨੇ ਦਾਜ ਦੀ ਮੰਗ ਕਰਦੇ ਰਹੇ ਹੈ ਦਾਜ ਦੀ ਮੰਗ ਕਰਦੇ ਕਰੇ ਮਾਰ ਕਟਾਈ ਕਰਦੇ ਸੀ ਕੁੜੀ ਬੇਟੀ ਨੂੰ ਤਲ ਪੰਚਾਇਤ ਦੇ ਤੌਰ ਤੇ ਅਸੀਂ ਇਹਨਾਂ ਨਾਲ ਘਰ ਛੱਡ ਜਾਂਦੇ ਸੀ ਪੰਚਾਇਤ ਸਾਨੂੰ ਬਹਿ ਦਿੰਦੀ ਸੀ ਹਰ ਕੋਈ ਵੀ ਵਾਲੀ ਮੋਢੇ ਘਰ ਚ ਹੋ ਜਾਂਦਾ ਲੜਾਈ ਝਗੜਾ ਉਸ ਤੋਂ ਬਾਅਦ ਬੇਟੀ ਹੋ ਗਈ ਇਹਦੇ ਘਰ ਫੇਰ ਬੇਟੀ ਹੋ ਗਈ ਦੋ ਬੇਟੀਆਂ ਇਹਨਾਂ ਦੀ ਆ ਬੇਟੀਆਂ ਖੜੀਆਂ ਨਹੀਂ ਦੋਨੇ ਆ ਬੇਟੀਆਂ ਖੜੀਆਂ ਜਿੱਧਰ ਦੋ ਉਸ ਤੋਂ ਬਾਅਦ ਇਹਨਾਂ ਨੂੰ ਇਹਨੇ ਫੇਰ ਸਾਨੂੰ ਕਹਿੰਦਾ ਵੀ ਇਹਦੇ ਘਰ ਮੁੰਡਾ ਨਹੀਂ ਹੁੰਦਾ ਹੈਗਾ ਮੁੰਡਾ ਹੋਵੇ ਮੁੰਡਾ ਨਹੀਂ ਹੁੰਦਾ ਫੇਰ ਇਹ ਲਟੌਰ ਤੇ ਕਰਦਾ ਵੀ ਮਾਰਦਾ ਸੀ ਕੁੱਟਦਾ ਸੀ ਬਹੁਤ ਮਾਰ ਕਟਾਈ ਕਰਦਾ ਸੀ ਫਿਰ ਇਹ ਮੁਨਿਆਰੀ ਦੀ ਦੁਕਾਨ ਤੇ ਜੌਬ ਕਰਦਾ ਹੈ। ਉੱਥੇ ਤਕਰੀਬਨ ਮੈਨੂੰ ਸ਼ੱਕ ਹੈ ਵੀ ਸ਼ੱਕ ਹੈ ਮੈਨੂੰ ਵੀ ਇਹਦਾ ਕਿਸੇ ਹੋਰ ਜਨਾਨੀ ਨਾਲ ਰਿਸ਼ਤ ਹੈ। ਅੱਜ ਇਹ ਸਨੇ ਪਰਸੋਂ ਆਹ ਦੇ ਇੱਕ ਮੇਰੀ ਬੇਟੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ ਚਾਹ ਦਖਲ ਕਰਾਤਾ ਜਾ ਕੇ ਫਿਰ ਹੋ ਦੂਜੇ ਹਸਪੀਟਲ ਚ ਲੈ ਗਏ। ਇਹਨਾਂ ਨੇ ਸਾਨੂੰ ਫੋਨ ਤੱਕ ਨਹੀਂ ਕੀਤਾ ਜੀ ਵੀ ਮਾਪਿਆਂ ਨੂੰ ਫੋਨ ਕਰਕੇ ਦੱਸ ਦਈਏ ਵੀ ਇਹ ਜਿਹਦਾ ਕੰਮ ਹੋ ਗਿਆ। ਇਹਨਾਂ ਦੇ ਕਿਸੇ ਨੂੰ ਫੋਨ ਕੀਤਾ ਇੱਥੇ ਮੇਰੀ ਬੇਟੀ ਦੀ ਮਾਸੀ ਰਹਿੰਦੀ ਹੈ ਉਹਨੂੰ ਫੋਨ ਕਰਕੇ ਇਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਕੰਮ ਹੋ ਗਿਆ ਫਿਰ ਉਸ ਉਹ ਉਹ ਕੁੜੀ ਦੀ ਮਾਸੀ ਨੇ ਫਿਰ ਸਾਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਕੁੜੀ ਨੂੰ ਸਹੀ ਆ ਜਾਓ ਜਿਸ ਟਾਈਮ ਅਸੀਂ ਆਏ ਆ ਬੇਟੀ ਛੱਡੀ ਇੱਥੇ ਨਾਜ਼ੁਕ ਹਾਲਾਤ ਵਿੱਚ ਦਾਖਲ ਸੀ ਤੇ ਡਾਕਟਰਾਂ ਨੇ ਸਾਨੂੰ ਮਿਲਣ ਦੀ ਮਿਲਣ ਤੱਕ ਨਹੀਂ ਜਾਣ ਦਿੱਤਾ ਉਸ ਤੋਂ ਬਾਅਦ ਫਿਰ ਡਾਕਟਰਾਂ ਨਾਲ ਅਸੀਂ ਮਿੰਟਪੜਾ ਕਰਕੇ ਬੇਟੀ ਨੂੰ ਮਿਲੇ ਹਾਂ ਮਿਲੇ ਹਾਂ ਤੇ ਦੇਖੀ ਹਾਲਾਤ ਬਹੁਤ ਹੀ ਨਾਜ਼ੁਕ ਸੀ ਤਕਰੀਬਨ ਮਰਿਆਂ ਵਰਗੀਆਂ ਸੀ ਅੱਜ ਉਸ ਦੀ ਮੌਤ ਹੋ ਗਈ ਡਾਕਟਰਾਂ ਨੇ ਡੈੱਡ ਕਸਤਾ ਹੋ ਸਕੀ ਜੀ ਆ ਦੋ ਬੇਟੀਆਂ ਨੇ ਉਸ ਦੀਆਂ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਇਹ ਤਕਰੀਬਨ ਇਹ ਜਿੰਨਾ ਜਿਹੜੇ ਪਰਿਵਾਰ ਦੇ ਮੈਂਬਰ ਨੇ ਸਾਰੇ ਨਾਲ ਇਹਦੀ ਮਿੱਲੀ ਭਗਤ ਨਾਲ ਇਹਨਾਂ ਨੇ ਮੇਰੀ ਬੇਟੀ ਨੂੰ ਮਾਰ ਸਾਈ ਇਹਦਾ ਇੱਕ ਸਾਸਾ ਜੀ ਇੱਕ ਇੱਕ ਨਨਾਨਾ ਇੱਕ ਦਿਉਰ ਹੈ ਇੱਕ ਜੇਠ ਹੈ ਇਹਨਾਂ ਏ ਬੀ ਐਮਸੀ ਆ ਜੀ ਇਹ ਪਸੋਂ ਲੈ ਉਸੇ ਦੇ ਨਹੀਂ ਰੈਫਰ ਕਰਤਾ ਸੀ ਵੀ ਤੁਸੀਂ ਲੈ ਜਾਓ ਇਹਨੂੰ ਵੀ ਇੱਥੇ ਇਹਦਾ ਇਲਾਜ ਨਹੀਂ ਹੋ ਸਕਦਾ ਇਹ ਫਿਰ ਕਿਹੜਿਆਂ ਕੋਲ ਲੈ ਗਿਆ ਸੀ ਸਰ ਪ੍ਰਦੀਪ ਦੇ ਡਾਕਟਰ ਪ੍ਰਦੀਪ ਦੇ ਲੈ ਗਿਆ ਉਹਨਾਂ ਨੇ ਵੀ ਜਵਾਬ ਦਿੱਤਾ ਜੀ ਉਹਨਾਂ ਨੇ ਇੱਥੇ ਰੈਫਰ ਕਰਤਾ ਜੀ ਉਹਨਾਂ ਦੀ ਮੌਤ ਹੋ ਗਈ ਹਾਂ ਇਹ ਲੜਕੀ ਵਾਲੇ ਕਹਿ ਰਿਹਾ ਕਿ ਮਤਲਬ ਕਤਲ ਕੀਤਾ ਗਿਆ ਕੀ ਕਹਿਣਾ ਚਾਹੋ ਸਰ ਇੱਕ ਰੁਕਮ ਮਸੂਲ ਹੋਇਆ ਸਾਨੂੰ ਮੰਜੂ ਵਾਈਫ ਆਫ ਉਤਾਰ ਸਿੰਘ ਪਾਸੀ ਗਲੀ ਨੰਬਰ 9 ਪੱਤੀ ਰੋਡ ਬਰਨਾਲਾ ਜੀ ਇਹਨਾਂ ਦੀ ਉਮਰ 29 ਸਾਲ ਦੀ ਹੈਗੀ ਆ ਤੇ ਇਹਦੀ ਮੌਤ ਦਾ ਸਾਨੂੰ ਰੁਕਾ ਮਸੂਰ ਹੋਇਆ ਸੀ ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕਰਕੇ ਆਏ ਜੀ ਸਾਰਾ ਕੁਝ ਤੇ ਹੁਣ ਅੱਗੇ ਇਹਦੀ ਜੋ ਇਹਨਾਂ ਦੇ ਲੜਕੀ ਦੇ ਵਾਰਿਸ ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਹੁਣ ਚੱਲਿਆ ਮੰਗੇ ਅੱਛਾ ਸੀ ਇਹਨਾਂ ਦੇ ਇਹਨੇ ਦੋ ਲੜਕੀਆਂ ਜੀ ਅੱਛਾ ਕੀ ਉਮਰ ਇਹਨਾਂ ਨੇ ਇਹਨਾਂ ਦੀ ਉਮਰ ਹੈਗੀ ਹੈ 29 30 ਸਾਲ ਹੈ ਜੀ ਅੱਛਾ ਇਹਦਾ ਘਰ ਵਾਲਾ ਕੀ ਕੰਮ ਕਰਦਾ ਸੀ ਉਹ ਲੇਬਰ ਹੀ ਕਰਦਾ ਜੀ ਕੋਈ ਤੱਥ ਸਾਹਮਣੇ ਆਉਂਦੇ ਤਾਂ ਕੀ ਕਾਰਵਾਈ ਕੀਤੀ ਜਾਵੇ ਮੈਂ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਚ ਲਿਆਵਾਂਗੇ